ਮਿੱਤਰੋ, ਮੱਝ ਬਾਹਲੀ ਚੰਗੀ ਖੜੀ ਆ। ਬਾਈ, ਕੀ ਰੇਟ ਕਰਤਾ? ਕਮਾਲ ਕਰਤੀ ਯਾਰ। ਧਨੌਲੇ ਮੰਡੀ ਤੇ ਖੜੇ ਆ ਮਿੱਤਰੋ, ਗਿਆਨ ਵਾਲੀ ਤੇ। ਤੇ ਬਾਈ, ਦੁੱਧ ਕਿੰਨਾ ਗਾ? ਤਿਆਰ ਆ। ਸ਼ੁਰੂਆਤ ਕਰਦੇ ਹਾਂ ਦੋਸਤੋ ਅੱਜ ਦੀ ਇਸ ਨਵੀਂ ਵੀਡੀਓ ਦੇ ਨਾਲ। ਲੈ ਤੋਰ ਬਾਈ ਕਿੰਨਾ ਸੱਜਣਾ ਦਿਖਾਈਏ ਮਾੜੀ ਜੀ। ਤੇ ਬਾਕੀ 11 ਤਰੀਕ ਨੂੰ ਪਹੁੰਚੇ ਹੋਏ ਆ ਮਿੱਤਰੋ ਧਨੌਲੇ, ਤੇ ਮੱਝ ਦਾ ਕੱਟਾ ਪਲਿਆ ਹੋਇਆ ਤੇ ਮੱਝ ਚੰਗੀ ਵਾਲੀ ਆ। ਤੇ ਮਿੱਤਰੋ ਦੇਖ ਸਕਦੇ ਹੋ ਹਨਾ, ਤੇ ਚੰਗੀ ਮੱਝ ਆ ਗਈ ਪੂਰੀ ਦੁੱਧ ਵਾਲੀ, ਤੇ ਕੱਟਾ ਵੀ ਤੁਸੀਂ ਦੇਖ ਸਕਦੇ ਹੋ ਪਲਿਆ ਹੋਇਆ। ਤੇ ਇਧਰ ਨੂੰ ਲੈ ਚੱਲ ਬਾਈ ਸਾਹਮਣੇ, ਤੇ ਬਾਕੀ ਆਪਾਂ ਬਾਈ ਨਾਲ ਸਾਰੀ ਗੱਲਬਾਤ ਕਰਾਂਗੇ। ਤੇ ਕੀ ਗੱਲਬਾਤ ਸਾਹਮਣੇ ਲਾਇਆ ਉੱਥੇ ਤੁਰਦੀ, ਇੱਕ ਵਾਰੀ ਤੁਸੀਂ ਚੈੱਕ ਕਰ ਲਓ। ਥਣ ਲੇਵੇ ਸਾਫ ਆ ਬਿਲਕੁਲ। ਐ ਨੂੰ ਘੁਮਾ ਲਾ ਮਾੜੀ। ਤੇ ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਤੇ ਬਾਈ ਨਾਮ ਦੱਸੀ ਪਹਿਲਾਂ।
ਗੱਗੀ ਨਾਮ ਹੈ ਜੀ।
ਠੀਕ ਆ ਗੱਗੀ ਬਾਈ, ਪਿੰਡ?
ਦਲੇਲ ਵਾਲਾ ਜੀ।
ਦਲੇਲ ਵਾਲਾ। ਤੇ ਦਲੇਲ ਵਾਲਾ ਬਾਈ ਕਿੱਥੇ ਰਹਿ ਗਿਆ ਇਹ ਚੱਕਰ 'ਚ ਪੈ ਜਾਂਦਾ ਜੀ?
ਮਾਨਸਾ ਕੋਲ ਜੀ।
ਕੋਰੇ ਵਾਲੇ ਦੇ ਨਾਲ ਜਿਹੜਾ ਉਹ?
ਹਾਂਜੀ ਹਾਂਜੀ ਹਾਂਜੀ।
ਕੋਰੇ ਵਾਲੇ ਦੇ ਨਾਲ, ਕੋਰ ਵਾਲਾ ਮਾਨ ਜਿਹੜਾ ਇੱਥੋਂ ਦਾ, ਉੱਥੇ ਪਿੰਡ ਆ ਬਾਈ ਦਾ ਦਲੇਲ ਵਾਲਾ, ਤੇ ਜ਼ਿਲ੍ਹਾ ਮਾਨਸਾ ਰਹਿੰਦਾ। ਇੱਕ ਵਾਰੀ ਗੱਗੀ ਨੰਬਰ ਬੋਲੀ ਬਾਈ।
6284205355।
ਠੀਕ ਆ। ਤੇ ਗੱਗੀ ਕਿੰਨੇ ਟਾਈਮ ਦੀ ਸੂਈ ਹੋਈ ਹੈ ਬਾਈ?
1.5 ਮਹੀਨਾ ਹੋ ਗਿਆ ਇਸ ਨੂੰ।
1.5 ਮਹੀਨਾ।
ਹਾਂਜੀ।
ਬੱਚੇ ਨੂੰ ਦੁੱਧ ਚੰਗਾ ਪਿਆ ਲੱਗਦਾ ਹਨਾ?
ਹਾਂਜੀ ਹਾਂ।
ਠੀਕ ਆ। ਤੇ ਬਾਈ ਹੁਣ ਇਸ ਟਾਈਮ ਦੁੱਧ ਕਿੰਨਾ ਗੱਗੀ?
12 ਲੀਟਰ ਕੰਡੇ ਵਾਲਾ ਦੁੱਧ ਹੈ ਜੀ।
ਕੰਡੇ ਵਾਲਾ ਤੋਲ ਕੇ ਲੈ ਜੀ।
ਹਾਂਜੀ।
ਠੀਕ ਆ। ਤੇ ਬਾਈ ਰੇਟ ਕੀ ਕਰਤਾ ਗੱਗੀ?
ਰੇਟ 85,000 ਜੀ।
85,000। ਕਿੰਨੇ ਸੂਏ ਆ?
ਸੂਆ ਚੌਥੀ ਤੀਜਾ ਜੀ।
ਠੀਕ ਆ। ਲੈ ਮਿੱਤਰੋ, ਤੀਜਾ ਸੂਆ, 85,000 ਰੇਟ ਆ। ਤੇ ਬਾਕੀ ਕੰਡੇ ਵਾਲਾ ਬਾਈ ਕਹਿੰਦਾ 12 ਕਿਲੋ ਦੁੱਧ ਤਿਆਰ ਆ। ਤੇ ਦੇਖ ਸਕਦੇ ਹੋ ਹਨਾ ਤੁਸੀਂ, ਮੰਗਰਾ ਕੱਟੇ ਨੂੰ ਵੀ ਚੰਗਾ ਦੁੱਧ ਪਿਆ ਲੱਗਦਾ ਬਾਈ। ਮੰਨ ਲਾ ਵੀ ਐ ਤਾਂ ਨਹੀਂ ਪਤਾ ਵੀ ਕਿਹੜੇ ਮਗਰੋਂ ਤੁਸੀਂ ਤਾਂ ਲੈ ਕੇ ਆਉਣਾ ਪਰ ਹਨਾ।
ਨਾ ਵੀਰੇ। ਹਾਂਜੀ ਹਾਂ।
ਤੇ ਚੰਗਾ ਕੱਟਾ ਵੀ ਮਿੱਤਰੋ, ਜੇ ਕਿਸੇ ਨੇ ਭਰਾ ਨੇ ਮੰਨ ਲਾ ਪਾਲਣਾ, ਇੱਕ ਵਾਰੀ ਆਪਾਂ ਦਿਖਾ ਦਈਏ। ਤੇ ਕਿਉਂਕਿ ਜਿਵੇਂ ਆਪਾਂ ਕਹਦੇ ਨਾ ਬਰੀਡ ਵਾਲਾ, ਤੇ ਕੱਟਾ ਵਧੀਆ ਗਾ, ਚੰਗਾ ਦੁੱਧ ਪੀ ਕੇ ਚੰਗਾ ਪਲਿਆ ਹੋਇਆ, 1.5 ਕੁ ਮਹੀਨੇ ਦਾ ਹਜੇ। ਤੇ ਬਾਕੀ ਚੰਗਾ ਤਿਆਰ ਹੋਣਾ। ਤੇ ਪਿੰਡ ਬਾਈ ਦਾ ਦਲੇਲ ਵਾਲਾ, ਜ਼ਿਲ੍ਹਾ ਮਾਨਸਾ। ਤੇ ਇੱਕ ਵਾਰੀ ਨੰਬਰ ਹੋਰ ਬੋਲ ਦੇ ਬਾਈ।
6284205355।
ਤੇ ਆਪਣੇ ਕੋਲੇ ਘਰੇ ਵੀ ਹੁੰਦੀਆਂ ਬਾਈ?
ਹਾਂਜੀ, ਘਰੇ ਹੁੰਦੀਆਂ ਨੇ ਦੋ ਮਈਆਂ।
ਠੀਕ ਹੈ। ਕਹਿ ਪਸ਼ੂ ਹੁੰਦੇ ਆ ਮੰਨ ਲਾ?
ਘਰੇ ਦੋ ਤਿੰਨ ਮਈਆਂ ਖੜੀਆਂ ਨੇ ਤਾਜ਼ੀਆਂ ਸੂਈਆਂ।
ਠੀਕ ਆ। ਜੇ ਕਈ ਵਾਰ ਕਿਸੇ ਭਰਾ ਦਾ ਮਨ ਨਹੀਂ ਖੜਦਾ, ਮੰਨ ਲਾ ਘਰੇ ਉਹ ਚੋ ਕੇ ਲੈ ਜੇ ਹਨਾ।
ਘਰੋਂ ਚੋ ਕੇ ਲਿਆ ਸਕਦਾ। ਹਾਂਜੀ ਹਾਂਜੀ।
ਮਿੱਤਰੋ ਘਰੋਂ ਚੋ ਕੇ ਲੈ ਆਇਓ, ਕੋਈ ਗੱਲ ਨਹੀਂ, ਦੋ ਟਾਈਮ ਤਿੰਨ ਟਾਈਮ ਤਸੱਲੀ ਕਰਕੇ ਹਨਾ। ਕਈ ਵਾਰ ਮਨ ਨਹੀਂ ਖੜਦਾ ਹੁੰਦਾ ਤਾਂ ਪੂਰੀ ਤਸੱਲੀ ਕਰਕੇ ਤੁਸੀਂ ਘਰੋਂ ਪਸ਼ੂ ਜਿਹੜਾ ਖਰੀਦ ਸਕਦੇ ਹੋ। ਪਿੰਡ ਕੋਰ ਵਾਲਾ ਤੇ ਦਲੇਲ ਵਾਲਾ, ਦਲੇਲ ਵਾਲਾ ਜ਼ਿਲ੍ਹਾ ਮਾਨਸਾ, ਤੇ ਕੋਰ ਵਾਲੇ ਦੇ ਨਾਂ ਰਹਿ ਗਿਆ।
ਦਲੇਲ ਵਾਲਾ।
ਬਾਕੀ ਭਾਈ ਨਾਲ ਗੱਗੀ ਨਾਲ ਸੰਪਰਕ ਕਰ ਲਿਓ। ਤੇ ਆਜੋ ਫਿਰ ਮੰਡੀ ਚ ਆਪਾਂ ਹੋਰ।
थारी भैंस भी नए दूध कोनी होंदी या बार बार फिर जा है या फिर बांझ है तो टेंशन लेने की कोई जरूरत कोनी। तो अपने पशुआ ने रोजाना राइट मीन 50 ग्राम खुआओ, इन समस्याओं ते फिर छुटकारा पाओ और अपने पशु ते हर साल एक बच्चा पाओ। और भी कि मैं पूछना हो थमने तो इस नंबर पे कांटेक्ट कर लियो, 7890042000।
ਲੈ ਵੀ ਮਿੱਤਰੋ ਨਾ ਇੱਕ ਆਪਾਂ ਤੁਹਾਨੂੰ ਝੋਟੀ ਦਿਖਾਉਣ ਲੱਗਾ ਤੋਰ ਕੇ, ਤੇ ਤੁਰਦੀ ਤੁਸੀਂ ਚੈੱਕ ਕਰ ਲਓ। ਤੇ ਚੰਗੇ ਦੁੱਧ ਵਾਲੀ ਹੈ ਨਾ, ਜੇ ਆਪਾਂ ਗੱਲ ਕਰ ਲਈਏ ਦੁੱਧ ਚੰਗੇ ਰਿਕਾਰਡ ਵਾਲੀ ਆ। ਤੇ ਬਾਕੀ ਬਾਈ ਨਾਲ ਗੱਲਬਾਤ ਕਰਾਂਗੇ ਸਾਰੀ। ਇੱਕ ਵਾਰੀ ਲੇਵਾ ਜਿਹੜਾ ਤੁਸੀਂ ਦੇਖ ਲਓ, ਟਾਇਟ ਲੇਵੇ ਦੀ ਆ ਤੇ ਚੰਗੇ ਦੁੱਧ ਵਾਲੀ ਆ। ਮੋੜ ਦਾ ਬਾਈ, ਤਾਜ਼ੀ ਸੂਈ ਹੋਈ ਆ। ਤੇ ਪੂਰੀ ਗੱਲਬਾਤ ਆਪਾਂ ਬਾਈ ਨਾਲ ਕਰਾਂਗੇ। ਤੇ ਥਣਾ ਸਪੇਸਿੰਗ ਜਿਹੜੀ ਬਹੁਤ ਸੋਹਣੀ ਆ।
ਤੇ ਨਾੜਾਂ ਵੀ ਜਿਹੜੀਆਂ ਉੱਭਰ ਕੇ ਲੇਵੇ ਦੇ ਉੱਪਰ ਬਾਹਰ ਆ ਰਹੀਆਂ ਨੇ। ਦੁੱਧ ਵਾਲੇ ਪਸ਼ੂਆਂ ਜਿਹੜੇ ਕਰੈਕਟਰ ਪੂਰੇ ਕਰਦੀ ਹੈ। ਜੇ ਆਪਾਂ ਸਾਈਡ ਤੋਂ ਵੀ ਤੁਹਾਨੂੰ ਦਿਖਾ ਦਈਏ ਤਾਂ ਦਿਸੀ ਜਾਂਦੀ ਹਨਾ। ਤੇ ਬਾਕੀ ਥਣ ਲੇਵਾ ਬਿਲਕੁਲ ਸਾਫ਼ ਆ। ਬਾਕੀ ਆਪਾਂ ਬਾਈ ਤੋਂ ਸਾਰੀ ਡਿਟੇਲ ਲੈ ਕੇ ਦਿੰਨੇ ਆ। ਬਾਈ ਉੱਥੇ ਖੜ ਜਾਓ ਕੋਲ ਤੇ ਸਾਰੀ ਗੱਲਬਾਤ ਕਰਾਂਗੇ। ਤੇ ਬਾਕੀ ਤੁਸੀਂ ਦੇਖੋ ਨਾ। ਹਾਂ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਉੱਚਾ ਬੋਲਿਓ ਬਾਈ, ਨਾਮ ਦੱਸਿਓ।
ਮੱਖਣ ਸਿੰਘ ਆ ਜੀ।
ਠੀਕ ਆ ਮੱਖਣ ਬਾਈ, ਜਿਹੜੀ ਆਪਣੀ ਝੋਟੀ ਆ, ਮੰਨ ਲਾ ਕਿੰਨਵੇਂ ਸੂਏ ਆ?
ਇਹ ਦੂਜੇ ਸੂਏ ਆ ਬਈ।
ਦੂਜੇ ਸੂਏ?
ਹਾਂਜੀ।
ਠੀਕ ਆ, ਕੈ ਦਿਨ ਹੋ ਗਏ ਬਾਈ ਅੱਜ?
20 ਦਿਨਾਂ ਦੀ ਸੂਈ ਹੋਈ ਆ।
20 ਦਿਨਾਂ ਸੂਈ ਆ ਮਿੱਤਰੋ, ਦੂਜੇ ਸੂਏ ਆ। ਠੀਕ ਆ, ਤੇ ਮੱਖਣ ਪਿੰਡ ਬਾਈ ਕਿਹੜਾ ਆਪਣਾ?
ਕਰਮਗੜ੍ਹ ਆਈ, ਬਰਨਾਲਾ ਜ਼ਿਲ੍ਹਾ।
ਨੂਪਗੜ੍ਹ?
ਹਾਂ, ਕਰਮਗੜ੍ਹ ਜੀ, ਕਰਮਗੜ੍ਹ।
ਕਰਮਗੜ੍ਹ।
ਹਾਂਜੀ।
ਜ਼ਿਲ੍ਹਾ ਬਰਨਾਲਾ।
ਹਾਂਜੀ।
ਠੀਕ ਆ, ਤੇ ਮੋਬਾਈਲ ਨੰਬਰ ਬੋਲੀ ਬਾਈ ਇੱਕ ਵਾਰੀ।
7087901674।
ਠੀਕ ਆ, ਇਹ ਬਾਈ ਦਾ ਨੰਬਰ ਆ ਮੱਖਣ ਦਾ। ਤੇ ਦੂਜੇ ਸੂਏ ਝੋਟੀ ਆ ਮਿੱਤਰੋ, ਦੁੱਧ ਬਾਈ 17 ਲੀਟਰ?
17 ਲੀਟਰ ਵੀਰੇ।
ਪੂਰਾ?
ਹਾਂਜੀ, ਪੂਰਾ।
ਕੰਡਾ ਲਵਾ ਦੇਗਾ?
ਹੈ ਜੀ।
ਕਈ ਵਾਰ
ਲੀਟਰ ਹੈ ਵੀਰੇ, 17 ਲੀਟਰ ਪੂਰਾ।
ਲੀਟਰ ਆ?
ਹਾਂ।
ਲੀਟਰ ਲੈ ਕੇ ਆ ਜੇ।
ਹਾਂ।
ਠੀਕ ਆ, ਬਾਈ ਕਹਿੰਦਾ ਲੀਟਰ ਲੈ ਕੇ ਆਏ, 17 ਲੀਟਰ ਜਿਹਦਾ ਭਰ ਕੇ ਤਾਂ ਲੈ ਜਿਓ, ਨਹੀਂ ਬਾਈ ਕਹਿੰਦਾ ਸਾਡੀ ਖੜੀ ਆ। ਤੇ ਬਾਕੀ ਲੇਵਾ ਟਾਈਟ ਆ ਮਿੱਤਰੋ, ਲੇਵਾ ਦੇਖ ਕੇ ਥੋੜਾ ਜਿਹਾ ਬੰਦਾ ਐ ਕਹੂਗਾ। ਤੇ 20 ਦਿਨਾਂ ਦੀ ਸੂਈ ਆ। ਤੇ ਸਾਹਮਣੇ ਬੱਚਾ ਮਗਰ ਕੱਟਾ ਕੱਟੀ ਬਾਈ?
ਕੱਟਾ ਵੇ।
ਮਗਰ ਕੱਟਾ। ਤੇ ਮੱਖਣ ਰੇਟ ਦੀ ਗੱਲ ਐ ਨਹੀਂ ਬਾਈ?
2.20 ਮੰਗਦੇ ਨੇ।
2.20, ਮਾਨਤਾਨ ਹੋ ਜਾਊਗਾ?
ਉਹ ਕਰਦੇ ਨੇ।
ਠੀਕ ਆ, ਮਾਨਤਾਨ ਹੋ ਜਾਊਗਾ ਮਿੱਤਰੋ। ਬਾਈ ਦਾ ਪਿੰਡ ਆ ਕਰਮਗੜ੍ਹ, ਜ਼ਿਲ੍ਹਾ ਬਰਨਾਲਾ। ਤੇ ਬਾਕੀ ਮੱਖਣ ਨਾਲ ਤੁਸੀਂ ਸੰਪਰਕ ਕਰ ਲਿਓ। ਠੀਕ ਆ, ਮੋਬਾਈਲ ਨੰਬਰ ਇੱਕ ਵਾਰੀ ਹੋਰ ਬੋਲ ਦਿਓ।
7087901674।
ਠੀਕ ਆ, 2.20 ਰੇਟ ਆ, ਮਾਨਤਾਨ ਜ਼ਰੂਰ ਹੋ ਜਾਊਗਾ। ਜੇ ਕਿਸੇ ਭਰਾ ਨੇ ਖਰੀਦਣੀ ਆ, ਪੂਰੀ ਜਾਂਚ ਪਰਖ ਕਰਕੇ ਖਰੀਦ ਲਿਓ। ਲੀਟਰ ਆਪਣਾ ਨਾਲ ਲੈ ਕੇ ਆਇਓ, 17 ਲੀਟਰ ਭਰ ਕੇ ਤਾਂ ਲੈ ਜਿਓ, ਨਹੀਂ ਬਾਈ ਕਹਿੰਦਾ ਸਾਡੀ ਖੜੀ ਆ।
ਠੀਕ।
ਤੇ ਮਿੱਤਰੋ ਇੱਕ ਨਾ ਆਪਾਂ ਘਰ ਦੀ ਝੋਟੀ ਤੋਰ ਕੇ ਦਿਖਾਉਣੇ ਆ ਤੇ ਤਾਜੀ ਸੂਈ ਹੋਈ ਹੈ ਨਾ। ਮਗਰ ਕੱਟੀ ਆ ਬਾਈ?
ਕੱਟੀ ਆ ਵੀਰੇ, ਕੱਟੀ।
ਮਗਰ ਕੱਟੀ। ਤੋਰ ਇਹਨੂੰ ਦੁਬਾਰਾ ਗੇੜਾ। ਤੁਰਦੀ ਇੱਕ ਵਾਰੀ ਤੁਸੀਂ ਚੈੱਕ ਕਰ ਲਓ। ਤੇ ਘਰੂ ਮੱਝ ਆ ਗਈ, ਜੇ ਕਿਸੇ ਭਰਾ ਨੇ ਮੰਨ ਲਓ ਖਰੀਦਣੀ ਹੈ ਹਨਾ, ਜੇ ਕਈ ਵਾਰ ਕੋਈ ਵਹਿਮ ਕਰ ਜਾਂਦਾ, ਘਰ ਦੀ ਮੱਝ ਤੀਜੇ ਸੂਏ ਸੂਈ ਆ। ਬਾਕੀ ਆਪਾਂ ਗੱਲਬਾਤ ਬਾਈ ਨਾਲ ਕਰਾਂਗੇ। ਮੋੜ ਲਾ ਉਹਨਾਂ ਨੂੰ, ਮੋੜ ਲਾ ਬਾਈ। ਤੇ ਮਗਰ ਕੱਟੀ ਹੈਗੀ, ਤਾਜੀ ਸੂਈ ਹੋਈ ਆ। ਬਾਕੀ ਬਾਈ ਨਾਲ ਗੱਲਬਾਤ ਕਰਦੇ ਆ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰੇ।
ਤੇ ਬਾਈ ਨਾਮ ਦੱਸਿਓ।
ਨਾਂ ਜਸਵੀਰ ਸਿੰਘ ਜੀ।
ਠੀਕ ਆ ਜਸਵੀਰ, ਪਿੰਡ ਬਾਈ?
ਢਿੱਲਵਾਂ ਜੀ।
ਢਿੱਲਵਾਂ ਮੌੜ?
ਹਾਂ ਜੀ।
ਤਪੇ ਕੋਲੇ?
ਤਪੇ ਕੋਲੇ।
ਠੀਕ ਹੈ, ਜ਼ਿਲ੍ਹਾ ਬਰਨਾਲਾ ਹਨਾ?
ਬਰਨਾਲਾ ਜੀ।
ਇੱਕ ਵਾਰੀ ਨੰਬਰ ਬੋਲੀ ਬਾਈ।
76961 ਜੀ। 42340।
ਠੀਕ ਆ, ਇਹ ਬਾਈ ਦਾ ਨੰਬਰ ਆ। ਤੇ ਤਾਜੀ ਸੂਈ ਹੈ, ਕੈ ਦਿਨ ਹੋ ਗਏ ਜਸਵੀਰ?
ਸੂਈ ਨੂੰ ਵੀਰੇ ਹੋ ਗਏ 20 ਦਿਨ।
20 ਦਿਨ। ਦੁੱਧ ਹੋਣਾ ਇਸ ਟਾਈਮ?
12 ਕਿਲੋ।
ਪੂਰਾ 12 ਕਿਲੋ ਜਮਾ ਪੂਰਾ ਬਾਈ ਕਹਿੰਦਾ ਤਿਆਰ ਆ।
12, ਹਾਂ, 12 ਤਿਆਰ ਆ ਜੀ।
ਥਣਾਂ ਦਾ ਗੈਪ ਵਧੀਆ ਗਾ, ਥੋੜਾ ਜਿਹਾ ਨਾਲ ਮਾਜਾ ਲੌਂਕਦਾ ਤੇ ਬਾਕੀ ਨਿਖੜਵਾਂ ਥਣ ਆ ਤੇ ਦੁੱਧ 12 ਕਿਲੋ ਤਿਆਰ ਆ। ਤੇ ਬਾਕੀ ਬਾਈ ਰੇਟ ਕੀ ਕਰਤਾ?
ਹਾਂ ਜੀ।
ਰੇਟ?
ਰੇਟ ਵੀਰੇ 1.5 ਕਰਦੇ।
1.5, ਮਾਨਤਾਨ ਹੋ ਜਾਊਗਾ?
ਕਰ ਦਾਂਗੇ, ਮਾਨਤਾਨ ਕਰ।
ਠੀਕ ਆ, ਬਾਈ ਕਹਿੰਦਾ ਮੌਕੇ ਤੇ ਮਾਨਤਾਨ ਕਰ ਦਾਂਗੇ, ਰੇਟ 1.5 ਕਰਦਾ। ਬਾਈ ਦਾ ਪਿੰਡ ਹੈਗਾ ਢਿੱਲਵਾਂ ਤਪੇ ਕੋਲੇ ਆ ਤੇ ਜ਼ਿਲ੍ਹਾ ਬਰਨਾਲਾ ਪੈ ਜਾਂਦਾ।
ਢਿੱਲਵਾਂ ਜੀ।
ਬਾਕੀ ਤੁਸੀਂ ਬਾਈ ਨਾਲ ਸੰਪਰਕ ਕਰ ਸਕਦੇ ਹੋ। ਨੰਬਰ ਇੱਕ ਵਾਰੀ ਹੋਰ ਬੋਲ ਦਿਓ ਬਾਈ।
76961 ਵੀਰੇ, 42340।
ਠੀਕ ਆ, ਬਾਈ ਨਾਲ ਸੰਪਰਕ ਕਰਕੇ ਫੇਰ ਤੁਸੀਂ ਇਹ ਜਿਹੜੀ ਮੱਝ ਆ ਖਰੀਦ ਸਕਦੇ ਹੋ।
ਤਾਜੀ ਸੂਈ ਹੈ।
ਤੋਰ ਇਧਰ ਨੂੰ ਲੈ, ਇਧਰ ਨੂੰ ਲੈ ਚੱਲ। ਲੈ ਵੀ ਮਿੱਤਰੋ, ਤਾਜੀ ਸੂਈ ਹੈ ਝੋਟੀ, ਤੋਰ ਕੇ ਦਿਖਾਉਣੇ ਆ। ਤੇ ਇੱਕ ਵਾਰੀ ਤੁਰਦੀ ਤੁਸੀਂ ਚੈੱਕ ਕਰ ਲਓ। ਥਣ ਲੇਵਾ ਸਾਫ ਆ ਬਿਲਕੁਲ ਤੇ ਟਾਈਟ ਜੇ ਲੇਵੇ ਦੀ ਆ। ਥੋੜਾ ਜਿਹਾ ਪਹਿਲਣ ਆ ਗਈ ਬਾਈ?
ਹਾਂ, ਪਹਿਲਾ ਸੂਆ ਜੀ।
ਪਹਿਲਾ ਸੂਆ ਕਰਕੇ ਤਾਂ ਥੋੜਾ ਜਿਹਾ ਮੰਨ ਕੇ ਚਲੋ ਵੀ ਥਣ ਉੱਪਰ ਨੀਚੇ ਹੁੰਦੇ ਆ। ਤੇ ਲੈ ਚੱਲ ਬੰਨ੍ਹ ਦੇ ਬਾਈ।
ਇੱਕ ਸਿੰਗ ਦੀ ਟੋਪੀ ਲਈ ਹੋਈ ਹੈ ਨਾ?
ਹਾਂਜੀ ਹਾਂ।
ਇੱਕ ਸਿੰਗ ਦੀ ਟੋਪੀ ਲਈ ਹੋਈ ਆ। ਤੇ ਬਾਕੀ ਆਪਾਂ ਬਾਈ ਨਾਲ ਗੱਲਬਾਤ ਕਰਾਂਗੇ। ਤਾਜੀ ਸੂਈ ਹੋਈ ਆ, ਬੰਨ ਦੇਣ ਦੇ, ਬੰਨ ਦੇ ਬਾਈ, ਕੋਈ ਗੱਲ ਨਹੀਂ।
ਲੈ ਜਾ ਕੇ।
ਤੇ ਬੰਨ ਦੇ, ਬੰਨ, ਕੋਈ ਤੇਰੇ ਵੀ ਆਊ ਵਿੱਚ। ਲੈ ਬਾਈ, ਤੇ ਆ ਬਾਈ ਵੀ ਕਹਿੰਦਾ ਤੋਰ ਕੇ ਦਿਖਾਉਣ ਲੱਗਿਆ, ਤੇ ਬੰਨ ਦੇ, ਕੋਈ ਗੱਲ ਨਹੀਂ। ਤੇ ਉਹ ਸਾਹਮਣੇ ਜਿਹੜਾ ਬੱਚਾ ਖੜਾ ਨਾੜੂ ਨਾਲ ਹਨਾ?
ਹਾਂ, ਤਾਜੀ ਹੈ, ਤਾਜੀ।
ਠੀਕ ਆ।
5 ਦਿਨ ਹੋਏ।
ਠੀਕ ਆ, ਉਹਨਾਂ ਨੂੰ ਹੋ ਜਾ ਇੱਧਰ ਨੂੰ ਸਾਹਮਣੇ ਮਾੜਾ ਜਿਹਾ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਤੇ ਬਾਈ ਨਾਮ ਦੱਸੀ ਆਪਣਾ।
ਗੁਰਪ੍ਰੀਤ ਆ ਬਾਈ ਨਾਮ।
ਠੀਕ ਆ ਗੁਰਪ੍ਰੀਤ, ਪਿੰਡ ਬਾਈ?
ਚੱਕ ਫਤਿਹ ਸਿੰਘ ਵਾਲਾ, ਜ਼ਿਲ੍ਹਾ ਬਠਿੰਡਾ।
ਚੱਕ ਫਤਿਹ ਸਿੰਘ ਵਾਲਾ, ਜ਼ਿਲ੍ਹਾ ਬਠਿੰਡਾ। ਮੋਬਾਈਲ ਨੰਬਰ ਬੋਲ।
62805 39025।
ਠੀਕ ਆ। ਤੇ ਬਾਈ ਮੰਨ ਲਾ ਜਿਹੜੀ ਇਹ ਝੋਟੀ ਆਪਾਂ ਕਿਵੇਂ ਸੂਈ ਆ?
ਇਹ ਪਹਿਲਾ ਸੂਆ ਜੀ।
ਪਹਿਲਾ ਸੂਆ, ਕਿੰਨੇ ਦਿਨ ਹੋ ਗਏ ਅੱਜ?
5 ਦਿਨ ਹੋ ਗਏ ਜੀ।
5 ਦਿਨਾਂ ਦੀ ਸੂਈ, ਦੁੱਧ?
ਦੁੱਧ ਹੈਗਾ ਜੀ 10 ਕਿਲੋ ਹੀ ਮੰਨ ਕੇ ਚੱਲੋ।
10 ਕਿਲੋ ਤਿਆਰ ਆ?
ਹਾਂ, ਤਿਆਰ ਆ ਜੀ।
ਠੀਕ ਆ। ਤੇ ਰੇਟ ਬਾਈ ਕੀ ਕਰਦਾ?
ਰੇਟ ਮੁੱਲ 1.20 ਕਰਦੇ ਜੀ।
ਮਾਨਤਾਨ ਹੋ ਜੂ?
ਹਾਂ, ਹੋ ਜੂਗਾ ਜੀ।
ਠੀਕ ਆ। ਲੈ ਮਿੱਤਰੋ, ਮਾਨਤਾਨ ਹੋ ਜੂਗਾ। 1,20,000 ਬਾਈ ਰੇਟ ਕਰਦਾ, ਤਾਜੀ ਸੂਈ ਹੋਈ ਆ। ਬਾਕੀ ਤੁਸੀਂ ਬਾਈ ਨਾਲ ਸੰਪਰਕ ਕਰ ਸਕਦੇ ਹੋ। ਪਿੰਡ ਬਾਈ ਦੇ ਚੱਕ ਫਤਿਹ ਸਿੰਘ ਵਾਲਾ, ਜ਼ਿਲ੍ਹਾ ਬਠਿੰਡਾ।
ਫਤਿਹ ਸਿੰਘ ਵਾਲਾ ਜੀ।
ਤੇ ਤੋਰ ਤੋਰ। ਤੇ ਬਾਕੀ ਇੱਕ ਮੱਝ ਬਾਈ ਕੋਲੇ ਹੋਰ ਆ, ਇਧਰ ਨੂੰ ਲੈ ਚੱਲ, ਤੋਰ ਕੇ ਦਿਖਾਉਣੇ ਆ। ਤੁਰਦੀ ਇੱਕ ਵਾਰੀ ਤੁਸੀਂ ਚੈੱਕ ਕਰ ਲਓ। ਇਹ ਵੀ ਤਾਜੀ ਸੂਈ ਹੋਈ ਆ।
ਇਹ ਦੂਜਾ ਸੂਆ ਜੀ।
ਤੇ ਉਸਦਾ ਬਾਈ ਕੰਡ ਦੂਜਾ ਸੂਆ ਗਈ। ਤੇ ਥਣ ਲਿਆ ਬਿਲਕੁਲ ਸਾਫ ਹਨਾ, ਭਾਂਡਾ ਬਹੁਤ ਚੰਗਾ ਲੱਗਿਆ ਮੱਝ ਨੂੰ ਤੇ ਚੰਗੇ ਢਾਂਚੇ ਦੀ ਆ। ਮੋੜਦਾ ਬਾਈ। ਬਾਕੀ ਆਪਾਂ ਇਹਦੀ ਵੀ ਡਿਟੇਲ ਜਿਹੜੀ ਲੈ ਕੇ ਦਿੰਨੇ ਹਨਾ। ਤੇ ਇਹ ਵੀ ਤਾਜੀ ਸੂਈ ਹੋਈ ਆ। ਬੰਨ ਦੇ, ਬੰਨ ਦੇ ਬਾਈ, ਬੰਨ ਦੇ। ਤੇ ਚੰਗੇ ਦੁੱਧ ਵਾਲੀ ਆ ਹਨਾ ਝੋਟੀ, ਇਹਦੇ ਬਾਰੇ ਵੀ ਆਪਾਂ ਡਿਟੇਲ ਜਿਹੜੀ ਲੈਣੇ ਆ। ਤੇ ਬਾਕੀ ਬਾਈ ਨਾਂ ਕੀ ਦੱਸਿਆ? ਗੁਰਪ੍ਰੀਤ?
ਗੁਰਪ੍ਰੀਤ ਬਾਈ।
ਠੀਕ ਆ। ਤੇ ਗੁਰਪ੍ਰੀਤ ਬਾਈ, ਜਿਹੜੀ ਆਪਾਂ ਝੋਟੀ ਤੋਰ ਕੇ ਦਿਖਾਤੀ, ਮੰਨ ਲਾ ਕਿੰਨਵੇਂ ਸੂਏ ਇਹ?
ਇਹ ਦੂਜਾ ਸੂਆ ਜੀ।
ਦੂਜਾ ਸੂਆ। ਠੀਕ ਆ। ਕੈ ਦਿਨ ਹੋ ਗਏ ਅੱਜ?
ਇਹਨੂੰ ਹੋ ਗਏ ਜੀ 8-9 ਦਿਨ ਸੂਈ ਨੂੰ।
8-9 ਦਿਨ।
ਹਾਂਜੀ।
ਦੁੱਧ ਹੁਣ ਇਸ ਟਾਈਮ?
ਹੁਣ ਹੈਗਾ ਜੀ 11 ਕਿਲੋ ਦੁੱਧ।
11 ਕਿਲੋ ਪੂਰਾ?
ਹਾਂਜੀ।
ਠੀਕ ਆ। ਤੇ ਇਹਦਾ ਬਾਈ ਕੀ ਰੇਟ ਕਰਦਾ?
ਇਹਦਾ ਮੁੱਲ 1.40 ਆ ਬਾਈ।
1.40, ਮਾਨਤਾਨ ਹੋ ਜੂ?
ਹਾਂਜੀ ਹਾਂ, ਹੋ ਜੂ।
ਠੀਕ ਆ। ਲੈ ਮਿੱਤਰੋ, ਮਾਨਤਾਨ ਹੋ ਜੂ। ਬਾਈ ਰੇਟ ਕਰਦਾ 1,40,000। ਤੇ ਇਹ ਵੀ ਜਿਹੜੀ ਝੋਟੀ ਚੰਗੇ ਦੁੱਧ ਵਾਲੀ ਆ, ਤਾਜੀ ਸੂਈ ਹੋਈ ਆ। ਤੇ ਬਾਕੀ ਪੂਰੀ ਤੁਸੀਂ ਤਸੱਲੀ ਕਰਕੇ, ਜਾਂਚ ਪਰਖ ਕੇ ਫੇਰ ਤੁਸੀਂ ਖਰੀਦ ਸਕਦੇ ਹੋ। ਪਿੰਡ ਬਾਈ ਦਾ ਹੈਗਾ ਚੱਕ ਚੱਕ ਫਤਿਹ ਸਿੰਘ ਵਾਲਾ, ਜ਼ਿਲ੍ਹਾ ਬਠਿੰਡਾ।
ਚੱਕ ਫਤਿਹ ਸਿੰਘ ਵਾਲਾ ਜੀ।
ਇੱਕ ਵਾਰੀ ਨੰਬਰ ਹੋਰ ਬੋਲ ਦਿਓ।
62805 39025।
ਠੀਕ ਆ, ਬਾਈ ਨਾਲ ਸੰਪਰਕ ਕਰ ਲਿਓ, ਪੂਰੀ ਜਾਂਚ ਪਰਖ ਕੇ ਫੇਰ ਤੁਸੀਂ ਖਰੀਦ ਸਕਦੇ ਹੋ। ਇੱਕ ਬਾਈ ਕੋਲੇ ਨੰਬਰ ਹੋਰ ਵੀ ਆ। ਤੇ ਦੂਜਾ ਨੰਬਰ ਕਿਹੜਾ ਕਹਿੰਦੇ ਸੀ ਬਾਈ?
ਉਹ ਹੈਗਾ ਜੀ 94646 64145।
ਠੀਕ ਆ, ਇਹ ਨੰਬਰ ਤੇ ਵੀ ਤੁਸੀਂ ਮਿੱਤਰੋ ਸੰਪਰਕ ਕਰ ਸਕਦੇ ਹੋ। ਕਈ ਵਾਰ ਇੱਕ ਨੰਬਰ ਨਹੀਂ ਲੱਗਦਾ ਹੁੰਦਾ ਤਾਂ ਦੂਜੇ ਨੰਬਰ ਤੇ ਟਰਾਈ ਤੁਸੀਂ ਕਰ ਸਕਦੇ ਹੋ। ਮਿੱਤਰੋ, ਮਾਲ ਪਹੁੰਚਿਆ ਕੀ ਨਾ ਰਿਕਾਰਡ ਤੋੜ ਹਨਾ। ਤੇ ਬਾਕੀ ਯਾਰ ਤੁਸੀਂ ਦੇਖ ਸਕਦੇ ਹੋ ਮੰਡੀ ਜਿਹੜੀ ਥਾਂ ਹੀ ਨਹੀਂ ਹੈਗਾ ਪੈਰ ਧਰਨ ਨੂੰ। ਤੇ ਰਿਕਾਰਡ ਤੋੜ ਮਾਲ ਜਿਹੜਾ ਪਹੁੰਚਿਆ ਹੋਇਆ ਧਨੌਲੇ, ਕਿਉਂਕਿ ਮੰਡੀ ਕਾਫੀ ਟਾਈਮ ਬਾਅਦ ਲੱਗੀ ਹੈ। ਪਹਿਲਾਂ ਮੇਲਾ ਸੀਗਾ ਇੱਥੇ ਤੇ 11 ਤਰੀਕ ਜਿਹੜੀ ਮੰਡੀ ਲੱਗੀ ਹੈ। ਤੇ ਬਾਕੀ ਮਾਲ ਜੇ ਆਪਾਂ ਗੱਲ ਕਰ ਲਈਏ ਤਾਂ ਤੁਸੀਂ ਦੇਖ ਵੀ ਸਕਦੇ ਹੋ, ਬਹੁਤ ਜ਼ਿਆਦਾ ਹੱਦੋਂ ਵੱਧ ਆ ਵੀ ਕੋਈ ਵੀ ਜਗ੍ਹਾ ਮੰਨ ਲਾ ਕਹਿਣ ਦਾ ਮਤਲਬ ਖਾਲੀ ਨਹੀਂ ਹੈਗੀ ਹੈ ਨਾ, ਤੇ ਲੱਦੀ ਪਈ ਆ ਮੰਡੀ ਪੂਰੀ।
ਲੈ ਮਿੱਤਰੋ, ਇੱਕ ਨਾ ਆਪਾਂ ਘਰ ਦੀ ਝੋਟੀ ਤੋਰ ਕੇ ਦਿਖਾਉਣਾ ਤੁਹਾਨੂੰ, ਤੇ ਬਾਕੀ ਚੈੱਕ ਤੁਸੀਂ ਕਰ ਲਓ। ਥੋੜਾ ਕੱਦ ਜ਼ਰੂਰ ਦਰਮਿਆਨਾ ਤੇ ਤਾਜ਼ੀ ਸੂਈ ਹੋਈ ਹੈ। ਭੁੱਲ ਮੋੜ ਲਾ ਬਸ ਨਹੀਂ ਕਮਾਲ। ਤੇ ਬਾਕੀ ਆਪਾਂ ਬਾਈ ਤੋਂ ਪੁੱਛਾਂਗੇ ਜ਼ਰੂਰ। ਤੇ ਥਣ ਲੇਵਾ ਥੋੜਾ ਜਿਹਾ ਮੰਨ ਕੇ ਚੱਲੇ ਜਿਵੇਂ ਨਾਲ ਥਣ ਕੇ ਜੀ ਠੀਕ ਹੈਗਾ, ਤੇ ਬਾਕੀ ਕੱਦ ਜ਼ਰੂਰ ਦਰਮਿਆਨਾ। ਤੇ ਬਾਕੀ ਆਪਾਂ ਬਾਈ ਤੋਂ ਪੁੱਛਾਂਗੇ ਦਰਮਿਆਨੇ ਜਿਹੇ ਮੁੱਲ ਦੀ ਹੈ, ਕਿਉਂਕਿ ਰੇਟ ਜਿਵੇਂ ਆਪਾਂ ਕਹਿ ਦਈਏ ਜ਼ਿਆਦੇ ਹੈ ਹਨਾ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਤੇ ਬਾਈ ਨਾਮ ਦੱਸਿਓ ਆਪਣਾ।
ਗੁਰਮੇਲ ਸਿੰਘ ਜੀ।
ਠੀਕ ਹੈ ਬਾਈ ਗੁਰਮੇਲ, ਪਿੰਡ?
ਕਾਨੇ ਕੇ ਜੀ।
ਕਾਨੇ ਕੇ, ਜ਼ਿਲ੍ਹਾ ਬਰਨਾਲਾ।
ਬਰਨਾਲਾ ਜੀ।
ਠੀਕ ਹੈ, ਮੋਬਾਈਲ ਨੰਬਰ ਬੋਲੀ ਬਾਈ।
9781069506।
ਠੀਕ ਆ। ਤੇ ਬਾਈ ਜੇ ਆਪਾਂ ਝੋਟੀ ਦੀ ਗੱਲ ਕਰ ਲਈਏ, ਕਿੰਨੇ ਸੂਏ ਆ?
ਇਹ ਚੌਥੇ ਸੂਏ ਸੂਏ ਜੀ।
ਚੌਥੇ ਸੂਏ, ਘਰ ਦੀ ਆਪਣੀ?
ਘਰ ਦੀ ਜੀ।
ਠੀਕ ਆ, ਕੋਈ ਵਪਾਰ ਦਾ ਕੰਮ ਨਹੀਂ?
ਨਹੀਂ ਨਹੀਂ, ਘਰ ਦੀ ਮੱਝ।
ਠੀਕ ਆ। ਤੇ ਬਾਈ ਕਿੰਨੇ ਦਿਨਾਂ ਦੀ ਸੂਈ ਆ ਹੁਣ?
ਇਹਨੂੰ ਹਫਤਾ ਇੱਕ ਹੋ ਗਿਆ ਜੀ।
ਇੱਕ ਹਫ਼ਤੇ ਦੀ। ਦੁੱਧ ਕਿੰਨਾ ਕਾ?
ਦੁੱਧ 12 ਲੀਟਰ ਤਿਆਰ ਹੈ ਜੀ।
ਪੂਰਾ?
ਪੂਰਾ।
ਠੀਕ ਆ। ਤੇ ਬਾਈ ਰੇਟ ਕੀ ਕਰਤਾ?
ਇਹਦਾ 90,000।
ਮਾਨਤਾਨ ਹੋ ਜੂ?
ਹੋ ਜੂ।
ਠੀਕ ਆ। ਲੈ ਮਿੱਤਰੋ, ਮਾਨਤਾਨ ਹੋ ਜੂਗਾ, 90,000 ਬਾਈ ਰੇਟ ਕਰਦਾ। ਇੱਕ ਵਾਰੀ ਬਾਈ ਨੰਬਰ ਹੋਰ ਬੋਲ ਦੇ।
9781069506।
ਠੀਕ ਆ, ਪਿੰਡ ਬਾਈ ਦਾ ਕਾਨੇ ਕੀ, ਜ਼ਿਲ੍ਹਾ ਬਰਨਾਲਾ। ਮਿੱਤਰੋ ਬਾਈ ਨਾਲ ਸੰਪਰਕ ਕਰ ਸਕਦੇ ਹੋ। ਤੇ ਘਰ ਦੀ ਮੱਝ ਆ ਤੇ ਚੰਗੀ ਆ ਵਧੀਆ, ਤੇ ਥੋੜਾ ਕੱਦ ਜ਼ਰੂਰ ਦਰਮਿਆਨਾ ਬਾਈ ਹਨਾ?
ਹਾਂਜੀ ਹਾਂਜੀ।
ਕੱਦ ਜ਼ਰੂਰ ਦਰਮਿਆਨਾ ਤੇ ਦੁੱਧ ਨੂੰ ਬਾਈ ਕਹਿੰਦਾ ਚੰਗੀ ਆ। ਲੈ ਮਿੱਤਰੋ, ਇੱਕ ਨਾ ਬਾਈ ਦੀ ਝੋਟੀ ਤੋਰ ਕੇ ਦਿਖਾਉਣਾ ਤੇ ਚੰਗੇ ਦੁੱਧ ਵਾਲੀ ਆ। ਤੇ ਬਾਕੀ ਥਣ ਲੇਵਾ ਇੱਕ ਵਾਰੀ ਚੈੱਕ ਕਰ ਲਓ, ਸਾਫ਼ ਥਣ ਲੇਵੇ ਤੇ ਤਾਜ਼ੀ ਸੂਈ ਹੋਈ ਆ। ਐਨੂੰ ਲੈ ਚੱਲ ਬਾਈ।
ਪਿੰਡ ਸਤੌਜ।
ਤੇ ਠੀਕ ਆ। ਤੇ ਬਾਕੀ ਆਪਾਂ ਪੁੱਛਦੇ ਆ ਬਾਈ ਨੂੰ, ਬਾਕੀ ਡਿਟੇਲ ਲੈਵਾਂ ਸਾਰੀ। ਤੇ ਥਣ ਲੇਵਾ ਬਿਲਕੁਲ ਸਾਫ਼ ਆ, ਤੁਰਦੀ ਇੱਕ ਵਾਰੀ ਤੁਸੀਂ ਚੈੱਕ ਕਰ ਲਓ। ਮੋੜਦਾ ਬਾਈ, ਮੋੜਦਾ।
ਮੋੜਦਾ ਬਾਈ।
ਤੇ ਬਾਕੀ ਸਾਫ਼ ਥਣ ਲੇਵੇ ਦੀ ਆ ਬਿਲਕੁਲ, ਤੇ ਤਾਜ਼ੀ ਸੂਈ ਹੋਈ ਆ। ਤੇ ਪੂਰੀ ਡਿਟੇਲ ਆਪਾਂ ਬਾਈ ਤੋਂ ਲੈ ਕੇ ਦੇਵਾਂਗੇ। ਸਾਹਮਣੇ ਬੱਚਾ ਵੀ ਦਿਖਾਉਣਾ ਤੁਹਾਨੂੰ। ਮੂਹਰਲੇ ਥਣ ਥੋੜੇ ਜਿਹੇ ਮੋੜਦੀ ਆ ਹਨਾ, ਤੇ ਬਾਕੀ ਦੂਰ ਬਹੁਤ ਆ। ਇਹ ਜਿਹੜਾ ਬੱਚਾ ਸਾਹਮਣੇ ਤੁਸੀਂ ਦੇਖ ਸਕਦੇ ਹੋ ਬੈਠਾ, ਤਾਜ਼ੀ ਸੂਈ ਹੋਈ ਆ, ਚੰਗੇ ਦੁੱਧ ਵਾਲੀ ਆ। ਤੇ ਥਣ ਲੇਵਾ ਬਿਲਕੁਲ ਸਾਫ਼ ਆ, ਤੇ ਥੋੜਾ ਥਣ ਜ਼ਰੂਰ ਮੋੜਦੇ। ਇੱਥੇ ਖੜ ਜਾ ਬਾਈ। ਤੇ ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਉੱਚਾ ਬੋਲੀ ਬਾਈ, ਨਾਮ ਦੱਸੀ।
ਨਾਮ ਬਾਈ ਜੀ ਮੇਰਾ ਸੁਖਵਿੰਦਰ ਸਿੰਘ ਹੈ।
ਸੁਖਵਿੰਦਰ, ਠੀਕ ਆ ਬਾਈ ਸੁਖਵਿੰਦਰ, ਪਿੰਡ?
ਪਿੰਡ ਸਤੌਜ ਹੈ ਜੀ ਆਪਣਾ।
ਸਤੌਜ, ਜ਼ਿਲ੍ਹਾ ਸੰਗਰੂਰ।
ਸੰਗਰੂਰ ਹੈ ਜੀ।
ਠੀਕ ਆ, ਇੱਕ ਵਾਰੀ ਨੰਬਰ ਬੋਲੀ ਬਾਈ।
ਨੰਬਰ ਵੀਰ ਜੀ ਆਪਣਾ 99158 11398।
ਠੀਕ ਆ। ਤੇ ਬਾਈ ਜੇ ਆਪਾਂ ਝੋਟੀ ਦੀ ਗੱਲ ਕਰ ਲਈ ਤਾਂ ਕਿੰਨੇ ਸੂਏ ਆ?
ਇਹ ਝੋਟੀ ਬਾਈ ਜੀ ਦੂਜੇ ਸੂਏ ਹੈ।
ਦੂਜੇ ਸੂਏ, ਠੀਕ ਆ। ਕੈ ਦਿਨ ਹੋ ਗਏ ਬਾਈ ਅੱਜ?
ਇਹਨੂੰ ਬਾਈ ਨੂੰ ਸੂਈ ਨੂੰ ਹੋ ਗਏ 16-17 ਦਿਨ ਹੋ ਗਏ।
ਠੀਕ ਆ। ਮਗਰ ਕੱਟਾ ਕੱਟੀ?
ਮਗਰ ਕੱਟੀ ਆ ਬਾਈ ਬੱਚਾ।
ਠੀਕ ਆ, ਮਗਰ ਕੱਟੀ ਆ ਮਿੱਤਰੋ। ਤੇ ਦੁੱਧ ਇਸ ਟਾਈਮ ਬਾਈ?
12 ਲੀਟਰ ਦੁੱਧ ਤਿਆਰ ਹੈ।
12 ਲੀਟਰ ਤਿਆਰ ਆ।
ਕੰਡੇ ਦਾ ਮੱਝ ਮੈਂ।
ਕੰਡੇ ਵਾਲਾ, ਠੀਕ ਆ। ਤੇ ਵਧੂ ਥੋੜਾ ਜਿਹਾ ਹੋਰ?
ਬਾਈ ਇੱਕ ਅੱਧਾ ਲੀਟਰ ਵੱਧ ਵੀ ਸਕਦੀ ਹੈ।
ਵੱਧ ਸਕਦੀ ਹੈ।
ਜੇ ਆਪਾਂ ਕਹਿ ਦਈਏ ਆਪਾਂ ਝੂਠ ਵੱਢੀ ਜਾਈਏ
ਵੀ ਬਾਹਲਾ ਵੀ 15 ਦੇ ਦੂਜੀ, ਉਹ ਗੱਲ ਨਹੀਂ ਹੈਗੀ।
ਨਾ ਨਾ, ਉਹ ਝੂਠ ਬਾਈ ਆਪਾਂ ਨੂੰ ਨਾ ਬੋਲਣਾ।
ਠੀਕ ਆ। ਤੇ ਬਾਈ ਰੇਟ ਦੀ ਗੱਲ ਆਂਦੀ, ਰੇਟ ਕੀ ਕਰਦਾ?
ਰੇਟ ਬਾਈ ਜੀ ਦਾ 1.5 ਲੱਖ ਰੁਪਇਆ ਮੰਗਦੇ ਆ।
ਮਾਨਤਾਨ ਹੋ ਜੂ?
ਹਾਂ, ਮਾਨਤਾਨ ਕਰ ਦਾਂਗੇ ਵਧੀਆ।
ਠੀਕ ਆ, ਮਾਨਤਾਨ ਹੋ ਜੂਗਾ। ਇੱਕ ਵਾਰੀ ਨੰਬਰ ਹੋਰ ਬੋਲ ਦਿਓ ਬਾਈ।
ਹਾਂ, 99158 11398।
ਪਿੰਡ ਬਾਈ ਦਾ ਸਤੌਜਾ ਤੇ ਜ਼ਿਲ੍ਹਾ ਮਿੱਤਰੋ ਸੰਗਰੂਰ ਰਹਿ ਜਾਂਦਾ। ਬਾਕੀ ਬਾਈ ਨਾਲ ਸੰਪਰਕ ਕਰ ਲਿਓ। 12 ਲੀਟਰ ਪੂਰਾ ਤਿਆਰ ਆ ਹਨਾ ਬਾਈ?
ਹਾਂਜੀ, ਹਾਂਜੀ।
ਕੰਡੇ ਵਾਲਾ 12 ਲੀਟਰ ਪੂਰਾ ਤਿਆਰ ਆ ਕੰਡੇ ਵਾਲਾ, ਤੇ 20 ਕੁ ਦਿਨਾਂ ਦੀ ਸੂਈ ਆ। ਤੇ ਬਾਕੀ ਤੁਸੀਂ ਸਾਰਾ ਜਾਂਚ ਪਰਖ ਕੇ ਫੇਰ ਮਿੱਤਰੋ ਖਰੀਦ ਸਕਦੇ ਹੋ। ਬਾਈ ਨਾਲ ਸੰਪਰਕ ਕਰ ਲਿਓ, ਪਿੰਡ ਸਤੌਜ ਤੇ ਜ਼ਿਲ੍ਹਾ ਸੰਗਰੂਰ।
ਲੈ ਮਿੱਤਰੋ ਨੇ ਇੱਕ ਆਪਾਂ ਤੁਹਾਨੂੰ ਤੋਰ ਕੇ ਦਿਖਾਉਣੇ ਆ ਝੋਟੀ ਤੇ ਬਹੁਤ ਚੰਗੀ ਹੈ ਹਨਾ। ਤੇ ਥਣ ਲੇਵਾ ਦੇਖੋ ਯਾਰ, ਬਿਲਕੁਲ ਕਮਾਲ ਕਰੀ ਪਈ ਆ, ਸਾਫ ਥਣ ਲੇਵੇ ਦੀ ਆ, ਚੰਗੇ ਦੁੱਧ ਵਾਲੀ ਹਨਾ। ਜਿਵੇਂ ਆਪਾਂ ਕਹਦੀਏ ਬਰੀਡ ਵਾਲੀ ਝੋਟੀ ਤਾਂ ਬਰੀਡ ਵਾਲੀ ਆ ਤੇ ਵਧੀਆ ਥਣ ਲੇਵੇ ਦੀ ਆ। ਮੋੜ ਲਾ ਬਾਈ। ਤੇ ਬਾਕੀ ਤੁਰਦੀ ਦੇਖੋ ਤੁਸੀਂ ਹਨਾ। ਤੇ ਜੇ ਆਪਾਂ ਦੁੱਧ ਮੰਨ ਲਓ ਪਾਉਣਾ ਤਾਂ ਚੰਗੀਆਂ ਝੋਟੀਆਂ ਇਹ ਜਿਹੀਆਂ ਖਰੀਦਣੀਆਂ ਪੈਣੀਆਂ ਹਨਾ। ਤੇ ਬਿਲਕੁਲ ਸਾਫ ਥਣ ਲੇਵੇ ਦੀ ਆ, ਤਾਜ਼ੀ ਸੂਈ ਹੋਈ ਆ। ਤੇ ਬਾਕੀ ਦੁੱਧ ਬਾਅਦ ਦੀ ਸਾਰੀ ਆਪਾਂ ਬਾਈ ਨਾਲ ਕਰਦੇ ਆ ਗੱਲ। ਤੇ ਸੌਦਾ ਹੋਈ ਜਾਂਦਾ ਝੋਟੀ ਦਾ ਤੇ ਮੰਨ ਲਾ ਵਿਕੇ ਮੰਗੂਗਾ ਜਿਵੇਂ ਕਹਿ ਦਈਏ। ਤੇ ਪੂਰੀ ਜੈਡ ਬਲੈਕ ਆ, ਮਗਰ ਕੱਟੀ, ਕੱਟੀ ਵੀ ਚੰਗੀ ਆ। ਤੇ ਜਿਵੇਂ ਆਪਾਂ ਕਹਦੇ ਟੀਕੇ ਦੀ ਗੱਲਬਾਤ ਹਨਾ, ਜੈਡ ਬਲੈਕ। ਬਾਕੀ ਬਾਈ ਨਾਲ ਗੱਲਬਾਤ ਕਰਦੇ ਆ। ਤੇ ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਤੇ ਬਾਈ ਨਾਮ ਦੱਸੋ ਪਹਿਲਾਂ।
ਜਗਸੀਰ ਸਿੰਘ ਆ ਬਾਈ।
ਠੀਕ ਹੈ ਜਗਸੀਰ, ਪਿੰਡ ਬਾਈ?
ਮਾਨਸਾ ਬਾਈ।
ਮਾਨਸਾ, ਤੇ ਜ਼ਿਲ੍ਹਾ ਮਾਨਸਾ ਰਹਿੰਦਾ ਹਨਾ?
ਹਾਂਜੀ ਹਾਂ।
ਠੀਕ ਹੈ ਜਗਸੀਰ, ਮੋਬਾਈਲ ਨੰਬਰ ਬੋਲੀ ਬਾਈ।
9815571890।
ਠੀਕ ਆ। ਤੇ ਜਗਸੀਰ ਜੇ ਆਪਾਂ ਬਾਈ ਝੋਟੀ ਦੀ ਗੱਲ ਕਰ ਲਈਏ ਤਾਂ ਕਿੰਨਵੇਂ ਸੂਏ ਆ?
ਇਹ ਤੀਸਰਾ ਸੂਆ ਬਾਈ।
ਤੀਜਾ ਸੂਆ।
ਹਾਂਜੀ।
ਕਿੰਨੇ ਦਿਨਾਂ ਦੀ ਸੂਈ ਆ ਬਾਈ ਹੁਣ?
ਅੱਜ 11ਵਾਂ ਦਿਨ ਆ ਬਾਈ ਸੂਈ।
11 ਦਿਨਾਂ ਦੀ ਸੂਈ ਆ, ਮਗਰ ਕੱਟੀ ਹੈ ਹਨਾ?
ਮਗਰ ਕੱਟੀ।
ਦੁੱਧ ਬਾਈ ਜਗਸੀਰ?
ਦੁੱਧ 15 ਕਿਲੋ ਬਾਈ।
ਪੂਰਾ?
ਜਮਾ ਨੈਟ।
ਠੀਕ ਹੈ, ਤੋਲ ਕੇ ਲੈ ਜਾ ਅਗਲਾ।
ਤੋਲ ਕੇ ਲੈ ਜਾ।
ਠੀਕ ਆ। ਤੇ ਜਗਸੀਰ ਰੇਟ ਦੀ ਗੱਲ ਆਂਦੀ ਬਾਈ?
1.5 ਲੱਖ ਰੁਪਏ ਮੰਗਦੇ।
1.5 ਲੱਖ, ਮਾਨਤਾਨ ਹੋ ਜੂ?
ਹਾਂ, ਹੋ ਜੂ।
ਠੀਕ ਆ, ਮੌਕੇ ਤੇ ਬਾਈ ਕਹਿੰਦਾ ਮਾਨਤਾਨ ਹੋ ਜੂਗਾ, 1.5 ਲੱਖ ਮੰਗਦੇ ਆ। ਥੋੜਾ ਜਿਹਾ ਕੈਮਰੇ ਦਾ ਕਰਕੇ ਕਰਦੀ ਮਿੱਤਰੋ। ਤੇ ਬਾਕੀ ਚੰਗੀ ਆ, ਜ਼ਿਲ੍ਹਾ ਮਾਨਸਾ ਬਾਈ ਦਾ, ਪਿੰਡ ਵੀ ਮਾਨਸਾ। ਤੇ ਬਾਕੀ ਜਗਸੀਰ ਨਾਲ ਤੁਸੀਂ ਸੰਪਰਕ ਕਰ ਸਕਦੇ ਹੋ। ਇੱਕ ਹੋਰ ਆ ਬਾਈ ਆਪਣੇ ਕੋਲ, ਉਹ ਵੀ ਤੋਰ ਦੇ।
ਹਾਂ।
ਤੇ ਦੋ ਨਗ ਨੇ ਬਾਈ ਕੋਲ, ਦੋਨੇ ਚੰਗੇ ਯਾਰ ਹਨਾ। ਤੇ ਆਹ ਤਾਂ ਜਮਾ ਗੱਲਬਾਤ ਐਂਡੀ ਕਰੀ ਪਈ ਆ, ਲੇਵਾ ਲੂਆ ਬਾਹਲਾ ਚੰਗਾ ਕਰਮ ਵਾਲੀ ਦਾ। ਤੇ ਬਾਕੀ ਤੁਸੀਂ ਦੇਖ ਸਕਦੇ ਹੋ ਹਨਾ, ਚੰਗੇ ਦੁੱਧ ਵਾਲੀ, 15 ਕਿਲੋ ਬਾਈ ਤਿਆਰ ਦਾ ਦੁੱਧ।
ਆ ਜਾ ਪੁੱਤ।
ਤੇ ਕੰਡਾ ਲਿਆ ਕੇ ਮਿਣ ਕੇ ਲੈ ਜਾਓ ਤਾਂ ਕੋਈ ਨਹੀਂ। ਤੇ ਬਾਕੀ ਦੂਜੀ ਮਿੱਤਰੋ ਚੈੱਕ ਕਰ ਲਓ, ਇਹ ਵੀ ਤਾਜ਼ੀ ਸੂਈ ਹੈ, ਸਾਹਮਣੇ ਬੱਚਾ ਬੈਠਾ।
ਬਾਈ ਦੇਖੀ।
ਤੇ ਇਹਦਾ ਵੀ ਥਣ ਲੇਵਾ ਸਾਫ ਆ ਤੇ ਵੱਡੀ ਮੱਝ ਆ ਗਈ, ਜਿਵੇਂ ਆਪਾਂ ਕਹਦੀਏ ਪੰਜਵੇਂ ਪੁੰਜਵੇਂ ਚੌਥੇ ਪੰਜਵੇਂ ਸੂਏ ਹੋਊਗੀ। ਬਾਕੀ ਆਪਾਂ ਬਾਈ ਤੋਂ ਜਾਣਕਾਰੀ ਲਵਾਂਗੇ। ਥਣ ਲੇਵਾ ਇਹਦਾ ਵੀ ਬਿਲਕੁਲ ਸਾਫ ਆ, ਥੋੜੇ ਥਣ ਲੰਬੇ ਲੈ ਜਾਂਦੀ ਆ ਤੇ ਤਾਜ਼ੀ ਸੂਈ ਹੋਈ ਆ ਮੇਨ ਗੱਲ ਹਨਾ। ਤੇ ਚੰਗੇ ਨਗ ਨੇ ਬਾਈ ਕੋਲੇ ਦੋ, ਤੇ ਦੋਨੇ ਡਿਟੇਲ ਤੁਹਾਨੂੰ ਲੈ ਕੇ ਦਿੰਨਾ। ਜਗਸੀਰ ਕੋਲੇ ਮਾਨਸਾ ਏਰੀਆ ਵਾਲਾ ਕੋਈ ਵੀ ਬਾਈ ਨਾਲ ਸੰਪਰਕ ਕਰ ਸਕਦਾ। ਤੇ ਟੌਪ ਕੁਆਲਿਟੀ ਦੀਆਂ ਜਿਹੜੀਆਂ ਝੋਟੀਆਂ ਲੈ ਕੇ ਪਹੁੰਚੇ ਬਾਈ ਧਨੌਲੇ ਪਸ਼ੂ ਮੰਡੀ ਦੇ। ਤੇ ਇਹ ਵੀ ਤਾਜ਼ੀ ਸੂਈ ਹੋਈ ਆ। ਤੇ ਆ ਜਿਹੜਾ ਇਹਦਾ ਸਾਹਮਣੇ ਬੱਚਾ ਬੈਠਾ ਨਾ, ਤੇ ਬੱਚਾ ਵੀ ਤੁਹਾਨੂੰ ਆਪਾਂ ਦਿਖਾ ਦਈਏ ਇੱਕ ਵਾਰੀ। ਤੇ ਬਾਕੀ ਬਾਈ ਜਗਸੀਰ, ਇਹ ਮੰਨ ਲਾ ਕਿੰਨਵੇਂ ਸੂਏ ਆ?
ਇਹਦਾ ਤੀਜਾ ਸੂਆ ਇਹਦਾ ਵੀ ਬਾਈ।
ਤੀਜਾ ਸੂਆ, ਠੀਕ ਆ। ਤੇ ਮੰਨ ਲਾ ਹੁਣ ਕਿੰਨੇ ਦਿਨ ਹੋ ਗਏ?
ਇਹ ਬਾਈ ਕੱਲ ਹੀ ਸੂਈ ਹੈਗੀ।
ਕੱਲ ਸੂਈ ਆ।
ਹਾਂ, ਸੁਬਾਹ।
ਤੇ ਦੁੱਧ ਹੁਣ ਮੰਨ ਲਾ ਜਗਸੀਰ ਬਾਈ ਕਿੰਨਾ ਕੁ
ਹੁਣ ਤਾਂ ਬੋਲਾ ਹੀ ਆ ਬਾਈ, ਹੁਣ 10 ਕਿਲੋ ਵਾਂਗੂ ਬੋਲਾ।
10 ਕਿਲੋ ਵਾਂਗੂ ਹੈਗਾ। ਤੇ ਕਿੰਨਾ ਕੁ ਪਾ ਦੂ ਤੇਰੇ ਐਸਟੀਮੇਟ ਦਾ?
ਦੁੱਧ ਬਾਈ ਉਹਨੇ 12 ਕਿਲੋ ਪਾ ਦੇਣਾ ਖੁੱਲਾ।
12 ਕਿਲੋ ਪਾਉਣਾ, ਠੀਕ ਹੈ। ਲੈ ਮਿੱਤਰੋ, 12 ਕਿਲੋ ਬੇਫਿਕਰ ਹੋ ਕੇ ਖਰੀਦ ਲਿਆ ਹਨਾ।
ਹਾਂਜੀ।
12 ਕਿਲੋ ਬਾਈ ਕਹਿੰਦਾ ਬੇਫਿਕਰ ਹੋ ਕੇ ਖਰੀਦ ਲਿਓ। ਕੱਲ ਸੂਈ ਆ, ਬੌਲੀ 9-10 ਕਿਲੋ ਹੈਗੀ ਆ। ਤੇ ਜਗਸੀਰ ਇਹਦਾ ਰੇਟ ਬਾਈ?
ਇਹ ਰੇਟ 1.30 ਹੈ ਵੀਰ ਜੀ।
ਇੱਕ ਤੀਹ, ਮਾਨਤਾਨ ਹੋ ਜੂ?
ਹਾਂਜੀ, ਹੋ।
ਠੀਕ ਆ, ਇਹਦਾ ਰੇਟ 1.30 ਆ ਮਿੱਤਰੋ। ਬਾਈ ਜਗਸੀਰ ਨਾਲ ਬਾਕੀ ਤੁਸੀਂ ਸੰਪਰਕ ਕਰ ਸਕਦੇ ਹੋ, ਮੌਕੇ ਤੇ ਮਾਨਤਾਨ ਹੋ ਜੂਗਾ। ਜਗਸੀਰ ਰੇਟ ਬਾਈ ਵੱਧ ਗਿਆ ਹੁਣ ਮੰਨ ਲਾ?
ਆ ਹੁਣ ਵਧਿਆ ਬਾਈ, ਫਰਕ ਪੈ ਗਿਆ ਅੱਗੇ ਨੂੰ।
ਤੇਜ਼ੀ ਆ ਗਈ ਹਨਾ?
ਹਾਂ।
ਪਹਿਲਾਂ ਮੰਦਾ ਸੀਗਾ ਤੇ ਹੁਣ ਮਿੱਤਰੋ ਤੇਜ਼ੀ ਆ ਗਈ। ਅੱਜ ਧਨੌਲੇ ਖੜੇ ਆ 11 ਵਾਲੀ ਮੰਡੀ ਤੇ, ਤੇ ਰੇਟ ਥੋੜੇ ਜਿਹੇ ਉੱਪਰ ਨੂੰ ਚਲੇ ਗਏ। ਤੇ ਬਾਕੀ ਜਗਸੀਰ ਨਾਲ ਬਾਈ ਨਾਲ ਸੰਪਰਕ ਕਰ ਲਿਓ, ਕੋਈ ਗੱਲ ਨਹੀਂ, ਮਾਨਤਾਨ ਜ਼ਰੂਰ ਬਾਈ ਕਰ ਦੂਗਾ। ਚੱਲ ਲੈ ਮਿੱਤਰੋ ਨਾ ਇੱਕ ਆਪਾਂ ਉੱਚੀ ਲੰਬੀ ਮੰਨ ਲਓ ਝੋਟੀ ਦਿਖਾਉਣਾ ਤੁਹਾਨੂੰ, ਪੂਰੇ ਕੱਦ ਕਾਠ ਵਾਲੀ ਹਨਾ। ਤੇ ਬਾਕੀ ਯਾਰ ਮੰਡੀ ਦੇ ਵਿੱਚ ਤੁਰਦੀ ਆ ਤਾਂ ਵਜਾ ਵਜਾ ਕਰੀ ਪਈ ਆ, ਕੱਦ ਕਾਠ ਬਹੁਤ ਆ ਤੇ ਥਣ ਲੇਵਾ ਸਾਫ ਆ। ਮੋੜ ਦਾ ਬਾਈ ਕਿਨੂੰ ਬੰਨ ਦੇ। ਤੇ ਬਾਕੀ ਜੇ ਆਪਾਂ ਕਹੀਏ ਚੰਗੀ ਝੋਟੀ ਹਨਾ, ਉੱਚੇ ਲੰਬੇ ਕੱਦ ਕਾਠ ਵਾਲੀ ਤੇ ਥਣ ਲੇਵਾ ਬਿਲਕੁਲ ਸਾਫ, ਤਾਜੀ ਸੂਈ ਹੋਈ ਆ। ਬਾਕੀ ਬਾਈ ਨਾਲ ਗੱਲਬਾਤ ਕਰਾਂਗੇ, ਡਿਟੇਲ ਲੈ ਕੇ ਦੇਵਾਂਗੇ। ਤੁਸੀਂ ਆਪੇ ਉਹਨਾਂ ਜਿਹੜੀਆਂ ਮੱਝਾਂ ਤੋਂ ਮੰਨ ਲਾ ਉੱਚੀ ਹੈਗੀ। ਤੇ ਬਾਕੀ ਆਪਾਂ ਬਾਈ ਨਾਲ ਗੱਲਬਾਤ ਸਾਰੀ ਕਰਕੇ ਫੇਰ ਤੁਹਾਨੂੰ ਦੱਸਦੇ ਹਾਂ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਤੇ ਬਾਈ ਨਾਮ ਦੱਸੀ ਆਪਣਾ।
ਸੋਹਣ ਸਿੰਘ।
ਸੋਹਣ ਸਿੰਘ, ਠੀਕ ਆ, ਉੱਚਾ ਬੋਲ ਬਾਈ।
ਹਾਂ।
ਸੋਹਣੇ, ਮੰਨ ਲਾ ਜਿਹੜੀ ਇਹ ਝੋਟੀ ਆ ਕਿੰਨਵੇਂ ਸੂਏ ਆ?
ਤੀਜੇ ਸੂਏ ਜੀ।
ਤੀਜੇ ਸੂਏ ਆ, ਠੀਕ ਆ। ਤੇ ਕਿੰਨੇ ਦਿਨ ਹੋ ਗਏ ਸੂਈ ਨੂੰ?
ਨੌਵਾਂ ਦਿਨ ਹੈ ਅੱਜ।
ਨੌਵਾਂ ਦਸਵਾਂ ਦਿਨ, ਠੀਕ ਆ।
ਹਾਂ।
ਤੇ ਦੁੱਧ ਬਾਈ ਇਸ ਟਾਈਮ
20 ਲੀਟਰ ਆ। 20।
ਕਿੰਨਾ? 20 ਕਿਲੋ ਜਮਾ, ਠੀਕ ਆ। ਕਹਿਣ ਤੇ ਕਰਾਉਣ ਚ ਬੜਾ ਫਰਕ ਹੁੰਦਾ ਬਾਈ।
ਨਾ ਨਾ, ਜਮੇ ਨੀ।
ਠੀਕ ਆ, 20 ਕਿਲੋ ਬਾਈ ਕਹਿੰਦਾ ਪੂਰਾ ਯਾਰ ਤਿਆਰ ਆ। ਤੇ ਕਈ ਵਾਰ ਕੋਈ ਕੰਡਾ ਲੈ ਕੇ ਆ ਜਾਏ, ਮੰਨ ਲਾ ਕਰ ਲੈ ਤਸੱਲੀ, ਠੀਕ ਆ। ਲੈ ਮਿੱਤਰੋ, ਕਹਿੰਦਾ ਬਾਈ ਕਹਿੰਦਾ ਕੰਡਾ ਲੈ ਕੇ ਆ ਜੇ, ਕਹਿੰਦਾ ਉਹ ਵੀ ਤਸੱਲੀ ਕਰ ਲੈ। ਤੇ ਬਾਕੀ ਯਾਰ ਝੋਟੀ ਵੀ ਦੱਸਦੀ ਆ ਨਾ, ਕੱਦ ਕਾਠ ਦੇ ਬੜਾ ਚੰਗਾ ਝੋਟੀ ਦਾ ਤੇ ਪਿੱਠ ਪੁੜੇ ਦੀ ਬਣਤਰ ਵੀ ਵਧੀਆ ਜਮਾ ਹਨਾ, ਨਸਲ ਦੀ ਜਿਵੇਂ ਆਪਾਂ ਗੱਲ ਕਰ ਲਈਏ। ਤੇ ਬਾਕੀ ਬਾਈ ਰੇਟ ਦੀ ਗੱਲ ਆਈ ਨਹੀਂ ਸੋਹਣਾ।
170।
170, ਠੀਕ ਆ। ਮਾਨਤਾਨ ਹੋ ਜੂ, ਠੀਕ ਆ। ਮਾਨਤਾਨ ਬਾਈ ਕਹਿੰਦਾ ਕਰ ਦਿਆਂਗੇ, ਰੇਟ 170 ਆ। ਪਿੰਡ ਬਾਈ ਕਿਹੜਾ ਗਾ? ਕੋਟੜਾ ਭਿੱਖੀ ਕੋਲ?
ਨਾ ਨਾ, ਮਹਿਲ ਕਲਾਂ ਕੋਲੇ।
ਅੱਛਾ, ਇਧਰ ਮਹਿਲ ਕਲਾਂ ਦੇ ਨਾਲ ਆ ਕੋਟੜਾ, ਠੀਕ ਆ। ਜ਼ਿਲ੍ਹਾ ਕਿਹੜਾ?
ਕੁਰਡ ਕੁਰਡ ਜੀ, ਕੁਰਡ।
ਕੋਲਡ, ਜ਼ਿਲ੍ਹਾ? ਜ਼ਿਲ੍ਹਾ ਬਰਨਾਲਾ।
ਬਰਨਾਲਾ ਹੀ ਆ।
ਮੋਬਾਈਲ ਨੰਬਰ ਦੱਸੀ ਇੱਕ ਵਾਰੀ।
73474 ਜੀ 32723।
73474 32423, ਠੀਕ ਹੈ। ਬਾਈ ਦਾ ਨੰਬਰ ਆ, ਸੰਪਰਕ ਵੀ ਕਰ ਸਕਦੇ ਹੋ। ਚੰਗੀ ਮੱਝ ਆ ਤੇ ਤਾਜ਼ੀ ਸੂਈ ਹੋਈ ਆ। ਤੇ ਬਾਕੀ ਤੁਸੀਂ ਜਾਂਚ ਪਰਖ ਕੇ
आप भी चाहते हैं अपने पशु की बड़ी लेवटी, तो देर किस बात की है, आज से ही अपने पशु को राइट टच पिलाना शुरू कर दो ताकि आपके पशु की लेवटी बड़ी हो और वो सुंदर दिखाई दे। और इसको आप 10 ml रोटी पे चौपड़ के खिला सको। राइट टच ने आप हर एक दवाइयाँ की दुकान पे और ऑनलाइन भी खरीद सकते। और अधिक जानकारी के लिए इस नंबर पे कांटेक्ट कर सकते हैं आप 7890042000।